ਦੂਸਰਾ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਕੁਦਰਤ ਪ੍ਰਤੀ ਪ੍ਰੇਮ, ਤੇ ਤੀਸਰਾ ਸੱਚੇ ਪਾਤਸ਼ਾਹ ਨੇ ਮਾਨਵਤਾ ਦੇ ਭਲੇ ਲਈ ਜਿਹੜੇ ਕਾਰਜ ਕੀਤੇ। ਇਹਨਾਂ ਦੋ ਤਿੰਨਾਂ ਵਿਸ਼ਿਆਂ ਤੇ ਗੱਲ ਕਰਾਂਗੇ, ਸਮੇਂ ਵਿੱਚ ਰਹਿ ਕੇ ਸਮਾਪਤੀ ਵੀ ਕਰਨੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਘਰ ਹੈ ਨਾ, ਜਦੋਂ ਗੁਰਿਆਈ ਦੀ ਗੱਲ ਕਰੀਏ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਗੁਰਿਆਈ ਦਾ ਜਿਹੜਾ ਕਨਸੈਪਟ ਹੈ ਨਾ, ਉਹ ਦੁਨੀਆ ਤੋਂ ਨਿਰਾਲਾ ਹੈ। ਨਿਰਾਲਾ ਪਤਾ ਕਿਉਂ? ਦੁਨਿਆਵੀ ਤੌਰ ਤੇ ਵੇਖੀਏ, ਤੁਸੀਂ ਦੇਖੋ, ਬਾਦਸ਼ਾਹ ਦਾ ਪੁੱਤਰ ਬਾਦਸ਼ਾਹ ਬਣਦਾ ਹੈ, ਰਾਜੇ ਦਾ ਪੁੱਤਰ ਰਾਜਾ ਹੋਵੇਗਾ, ਡਾਕਟਰ ਦਾ ਪੁੱਤਰ ਡਾਕਟਰ ਹੀ ਹੋਵੇਗਾ। ਪਰ ਇਹ ਗੁਰੂ ਨਾਨਕ ਸਾਹਿਬ ਦਾ ਘਰ ਇਦਾਂ ਦਾ ਸੀ, ਇੱਥੇ ਇਹ ਨਹੀਂ ਵੀ ਜੇ ਪਿਤਾ ਗੁਰੂ ਤੇ ਪੁੱਤਰ ਵੀ ਗੁਰੂ ਹੀ ਹੋਵੇ। ਸਭ ਤੋਂ ਵੱਡੀ ਗੱਲ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਧੁਰੋਂ ਇਹ ਬਖਸ਼ਿਸ਼ ਲੈ ਕੇ ਆਏ, ਦੁਨੀਆ ਨੇ ਪਰਵੰਨਿਆ, ਕਿਉਂਕਿ ਪਾਤਸ਼ਾਹ ਨੇ ਕਦੇ ਵੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੁਸੀਂ ਪੜ੍ਹੋ, 1430 ਅੰਗਾਂ ਦੇ ਅੰਦਰ ਕਿਤੇ ਵੀ ਤੁਹਾਨੂੰ ਇਹ ਨਹੀਂ ਮਿਲੇਗਾ ਕਿ ਕਿਸੇ ਗੁਰੂ ਸਾਹਿਬ ਨੇ ਗੱਲ ਕਹੀ ਹੋਵੇ ਵੀ ਮੇਰੇ ਨਾਲ ਵੀ। ਇੱਕ ਅਕਾਲ ਪੁਰਖ ਦਾ ਹੋਕਾ ਦਿੱਤਾ। ਸੱਚੇ ਪਾਤਸ਼ਾਹ ਨੇ ਇਦਾਂ ਦਾ ਧਰਮ ਪੈਦਾ ਕੀਤਾ ਜਿਸ ਧਰਮ ਨੇ ਸਾਰਿਆਂ ਨੂੰ ਕਲਾਵੇ ਵਿੱਚ ਲਿਆ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਸੀ, ਚਾਹੇ ਜੈਨੀ ਸੀ, ਬੋਧੀ ਸੀ, ਪਾਰਸੀ ਸੀ। ਆਪਣੇ ਲਾਗੇ ਹਰਿਮੰਦਰ ਸਾਹਿਬ ਹੈ, ਦਰਬਾਰ ਸਾਹਿਬ। ਜਦੋਂ ਦਰਬਾਰ ਸਾਹਿਬ ਬਣਿਆ, ਨੀਂਹ ਰੱਖੀ ਤੇ ਮੁਸਲਮਾਨ ਵੀਰ ਨੇ ਰੱਖੀ। ਜਦੋਂ ਦਰਵਾਜ਼ੇ ਰੱਖੇ, ਚਾਰ ਰੱਖੇ ਗਏ। ਤੇ ਪਾਤਸ਼ਾਹ ਨੂੰ ਪੁੱਛਦੇ ਨੇ ਸਿੱਖ, ਮਹਾਰਾਜ, ਇਹਦਾ ਕਾਰਨ ਕੀ ਹੈ? ਮਹਾਰਾਜ ਕਹਿੰਦੇ ਸੀ, ਚੌਹਾਂ ਵਰਨਾਂ ਦਾ ਸਾਂਝਾ ਗੁਰਧਾਮ, ਇੱਥੇ ਕੋਈ ਆਵੇ, ਸਾਰਿਆਂ ਨੂੰ ਸਤਿਕਾਰ ਦਿੱਤਾ ਜਾਂਦਾ। ਇਹ ਗੁਰੂ ਨਾਨਕ ਦਾ ਘਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਦੇ ਅੰਦਰ ਗੁਰਗੱਦੀ ਦਾ ਕਨਸੈਪਟ ਜਿਹੜਾ ਉਹ ਨਿਰਾਲਾ ਹੈ, ਦੁਨੀਆ ਤੋਂ ਵੱਖਰਾ, ਸੰਸਾਰ ਦੇ ਧਰਮਾਂ ਤੋਂ ਵੱਖਰਾ। ਧਰਮ ਸਾਰੇ ਹੀ ਸਤਿਕਾਰਯੋਗ ਨੇ, ਇਹ ਸਾਡੀ ਬਾਣੀ ਵੀ ਕਹਿੰਦੀ। ਕਿਸੇ ਨੂੰ ਮਾੜਾ ਨਹੀਂ ਕਹਿਣਾ। ਮਹਾਰਾਜ ਦੀ ਬਾਣੀ ਨੇ ਕਿਹਾ, ਆਪਣੇ ਅੰਦਰ ਝਾਤੀ ਮਾਰ, ਤੈਨੂੰ ਆਪਣੇ ਔਗੁਣ ਨਜ਼ਰ ਆਉਣਗੇ। ਜਦੋਂ ਆਪਣੇ ਔਗੁਣ ਨਜ਼ਰ ਆਉਣਗੇ, ਫਿਰ ਦੂਸਰੇ ਦੇ ਔਗੁਣ ਨਹੀਂ ਤੂੰ ਤੱਕੇਂਗਾ। ਹੁਣ ਗੁਰਗੱਦੀ ਦੇ ਕਨਸੈਪਟ ਦੀ ਗੱਲ ਕਰੀਏ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਧੁਰੋਂ ਬਖਸ਼ਿਸ਼ ਲੈ ਕੇ ਆਏ। ਮਹਾਰਾਜ ਨੇ ਮਾਨਵਤਾ ਦੇ ਭਲੇ ਲਈ ਪ੍ਰਚਾਰ ਕੀਤਾ।